नहीं,
जो बोरियां पड़ी हुई हैं, ब्लीडिंग वाली बोरियां हैं।
वो ही कचरा है वो जो उसमें भरा हुआ है।
ਕੌਣ ਕਹਤਾ ਕਚਰਾ? ਭਾਜੀ, ਤੁਸੀਂ ਦੇਖਿਆ ਕਿੰਨੀ ਸਮੈਲ ਹੈਗੀ ਆ?
ਨਹੀਂ ਨਹੀਂ, ਹੈਗੀ ਗਲਤੀ ਹੈ ਜੀ ਇਹਦੀ ਜਿਹੜਾ।
ਕੀ ਕਚਰਾ ਕੀ ਹੈ? ਕਚਰਾ ਵਾ ਜਾਂ ਮਤਲਬ ਕੂੜਾ?
ਨਹੀਂ ਨਹੀਂ, ਕੂੜਾ ਹੀ ਹੈ ਜੀ ਉਹ।
ਐਦਾਂ ਤਾਂ ਤੂੰ ਕਿਹੜੀ ਮਰਜ਼ੀ ਕਿਸੇ ਦੇ ਬੰਦੇ ਦੀ ਲਾਸ਼ ਲੈ ਕੇ ਇੱਥੇ ਸੱਟ ਦੇਗਾ।
ਉਹਦੇ ਕਹਿੰਦਾ ਮੈਂ ਗਲਤ ਕੰਮ ਗਲਤੀ ਹੈ ਉਹਨੂੰ ਜਿਹੜੀ ਸਹੀ ਉਹਨੂੰ ਜੋ ਕੋਈ ਨਹੀਂ ਕਰਾਂਦਾ।
गलती हो गया, गलती हो गया मुझे।
ਇਹ क्या है?
पेठे वाला फैक्ट्री ਸੀਗਾ ਚੁੰਗੀ ਤੇ, ਉਦੋਂ ਚੁਕਾਇਆ ਸੀਗਾ।
नहीं, कब का चक्का हुआ?
ये कल शाम का चुकाया था 4 बजे का।
यहाँ जे सरकारी डंप है?
नहीं बाबू जी, प्राइवेट वो पार्किंग है बाबू जी।
हाँ, पार्किंग में कूड़ा फेंक सकते हो आप?
वो तो
इसमें क्या क्या देखा आपने?
नहीं बाबू जी, नहीं देखा से बाबू जी।
कितने पैसे लिए थे उससे? तो यहाँ पर फेंकने के लिए कितने पैसे दिए आपने?
1000 रुपया ट्राली लेते थे मुझे वहाँ से उठाने के मुझे।
अच्छा, तो कहीं मर्जी कूड़ा फेंक दो।
नहीं, मुझे गलती हो गया, मुझे उठा लेते मुझे अभी।
नहीं, गलती हो गया है, खुदा ना खास्ता।
ਔਰ ਜਿਹੜੀ ਸਮੈਲ ਆ, ਗੰਦਗੀ ਆ, ਵਰਕਸ਼ਾਪ ਦੇ ਅੰਦਰ ਤੱਕ ਆ ਰਹੀ।
ਉਹ ਭਈਏ ਨੂੰ ਬੁਲਾਓ, ਭਈਏ ਨੂੰ।
ਇਹ ਹੁਣ ਸਾਨੂੰ ਕੀ ਪਤਾ, ਅਸੀਂ ਤਾਂ ਸਵੇਰੇ ਸਵੇਰੇ ਜਦੋਂ ਆਪਣੇ ਦਫ਼ਤਰ ਆਏ ਆ, ਅਸੀਂ ਜਦੋਂ ਆਏ ਤਾਂ ਦੇਖਿਆ ਸਮੈਲ ਹੀ ਸਮੈਲ ਅੰਦਰ ਫੈਲੀ ਹੋਈ, ਇਦਾਂ ਵੀ ਜਿੱਦਾਂ ਕੋਈ ਜਾਨਵਰ ਮਰੇ। ਚਾਰਾ ਮੰਡੀ ਉਹੀ ਦੀਵਾਰ ਆਪਣੇ ਨਾਲ ਲੱਗਦੀ ਆ ਉੱਥੇ। ਇਸ ਟਾਈਮ ਇਹ ਹਾਲਾਤ ਆ, ਹੁਣ ਸਾਨੂੰ ਨਹੀਂ ਪਤਾ ਵੀ ਉਹ ਕੂੜਾ ਵਾ ਕਿ ਉਹਦੇ ਵਿੱਚ ਲਾਸ਼ ਆ। ਠੀਕ ਹੈ ਨਾ? ਤੇ ਮੈਂ ਮੇਅਰ ਨੂੰ ਕੀਤਾ ਫੋਨ, ਮੇਅਰ ਨੂੰ ਆਇਆ ਤੁਹਾਡਾ ਫੋਨ?
ਨਹੀਂ, ਮੈਨੂੰ ਮੇਅਰ ਸਾਹਿਬ ਨੇ ਇਹੀ ਫੋਨ ਕੀਤਾ ਕਿ ਵੀ ਮੈਂ ਹਸਪੀਟਲ ਇੱਥੇ ਜਾਣਾ ਸ਼੍ਰੀਮਾਨ, ਇਹੀ ਕੀਤਾ। ਮੈਂ ਕਿਹਾ ਜੀ ਮੈਂ ਤਾਂ ਬਾਅਦ ਚੋਂ ਕਰਦਾ ਗੱਲ।
ਤੁਸੀਂ ਮੈਨੂੰ ਇੱਕ ਚੀਜ਼ ਦੱਸੋ, ਜੇ ਇਹ ਗੱਲ ਆ, ਮੈਂ ਬਰਿਆਣੇ ਵਾਲੀਆਂ ਗੱਡੀਆਂ ਸਾਰੀਆਂ ਇੱਥੇ ਬੁਲਾ ਲੈਣੀਆਂ ਤੇ ਇੱਥੇ ਸਟਾਉਣੀਆਂ ਮੈਂ ਬਰਿਆਣੇ ਦੀਆਂ ਗੱਡੀਆਂ।
ਕੋਈ ਗੱਲ ਨੀ, ਆਪਾਂ ਦੇਖ ਲੈ, ਚੈੱਕ ਕਰ
ਨਹੀਂ ਨਹੀਂ, ਦੇਖਣਾ ਨਹੀਂ, ਤੁਸੀਂ ਆਪ ਦੀ ਟੀਮ ਇੰਸਪੈਕਟਰ ਲੈ ਕੇ ਸਾਰੇ ਆਓ, ਇਹਨਾਂ ਦਾ ਚਲਾਨ ਕੱਟੋ ਤੇ ਜਿਹੜੀ ਬਣਦੀ ਕਾਰਵਾਈ ਇਹਨਾਂ ਦੇ ਇਹਦੇ ਮਾਲਕ ਤੇ ਕਰੋ।
ਇਹ ਪਲਾਟ ਹੈ ਕਿ ਸਰਕਾਰੀ ਪ੍ਰਾਈਵੇਟ?
ਪ੍ਰਾਈਵੇਟ ਹੈ ਪਲਾਟ।
ਪ੍ਰਾਈਵੇਟ ਪਲਾਟ ਹੈ।
ਹਾਂ।
ਕੋਈ ਮੈਂ ਕਰਦਾ।
ਇੱਥੇ ਜਿਹੜੀ ਚਿਕਨ ਦੀ ਕਟਿੰਗ ਆ, ਇਹਨਾਂ ਨੇ ਸਿੱਟੀ ਪਈ, ਇਹਦੀ ਜਿਹੜੀ ਸਮੈਲ ਆ ਉਹ ਆਪਣੀ ਵਰਕਸ਼ਾਪ ਦੇ ਅੰਦਰ ਆ ਰਹੀ। ਸਮੈਲ ਵੀ ਇੰਨੀ ਆ ਰਹੀ ਹੈ ਕਿ ਬਹੁਤ ਜ਼ਿਆਦਾ। ਹੁਣ ਮੈਂ ਪੱਤਰਕਾਰ ਤੇ ਆਪਣੇ ਸਾਰੇ ਭਰਾ ਲੈ ਕੇ ਇੱਥੇ ਮੈਂ ਬੈਕ ਸਾਈਡ ਤੇ ਆਇਆ ਤੇ ਇੱਥੇ ਕੂੜਾ ਹੀ ਬਹੁਤ ਸੁੱਟਿਆ ਹੋਇਆ, ਸਾਰੀ ਵੇਸਟਿੰਗ ਪਈ ਹੈ। ਤੇ ਜੇ ਡੈਂਪ ਵਾ ਤਾਂ ਸਾਨੂੰ ਦੱਸੋ, ਅਸੀਂ ਵੀ ਕੂੜਾ ਇੱਥੇ ਸਿੱਟ ਦਿੰਦੇ, ਹਰਿਆਣੇ ਗੱਡੀਆਂ ਨਹੀਂ ਜਾ ਰਹੀਆਂ।
ਇਹਨੂੰ ਆਪਣੇ ਲਾਓ, ਕੋਈ ਇੱਕ ਅੱਧੇ ਬੰਦੇ ਦੀ ਡਿਊਟੀ ਲਾ ਕੇ ਇਹਨੂੰ ਕਲੀਅਰ ਕਰਾਈਏ ਔਰ ਚਲਾਨ ਕੱਟਣਾ ਸ਼ੁਰੂ ਕਰੀਏ।
ਸਰ, ਤੁਸੀਂ ਸਭ ਤੋਂ ਪਹਿਲਾਂ ਜਿਹੜੀ ਇਹ ਇਹ ਦੇਖੋ ਜੀ, ਇੱਕ ਮਿੰਟ।
ਏਰੀਆ ਦਾ ਇੰਸਪੈਕਟਰ ਕੌਣ ਹੈ?
ਨਹੀਂ ਨਹੀਂ, ਤੁਹਾਡੀ ਤੈਅ ਵੀ ਜਿਹੜੀ ਤੁਹਾਡੇ ਕੋਲ ਨਹੀਂ ਆਉਂਦੀ?
ਟੈਬ ਜਿਹੜੇ ਨਹੀਂ ਕੰਮ ਭਾਜੀ, ਇਹ ਹੈਲਥ ਦਾ ਕੰਮ ਹੈ।
ਹਾਂ, ਹੈਲਥ ਦਾ ਕੰਮ ਆ ਸਰ, ਇਹ ਹੈਲਥ ਦਾ ਕੰਮ ਆ ਜੀ, ਡਾਕਟਰ ਸ਼੍ਰੀ ਨੂੰ ਪੁੱਛੋ।
ਮੈਂ ਕਰਦਾ ਪਤਾ, ਤੁਸੀਂ ਲਾਓ।
ਠੀਕ ਹੈ ਨਾ ਜੀ? ਇੱਥੇ ਭੇਜੋ ਟੀਮ ਸਾਰੀ ਇੱਥੇ।
ਕਰਦਾ।
ਹਾਂਜੀ ਭਾਜੀ, ਆ ਕਾਰਪੋਰੇਸ਼ਨ ਚੋਂ ਆਏ ਆ, ਭਾਜੀ ਹੁਣੀ, ਕਰਿਓ ਗੱਲ ਮਾੜੀ।
ਕੌਣ? ਹੈਲੋ,
ਤੇ ਬਣਾ ਯਾਰ ਦੱਸ।
ਇਹ ਪਾਰਕਿੰਗ ਭਾਈ ਤੁਹਾਡੀ ਹੈ? ਇਹ ਇੱਥੇ ਬਾਹਰ ਜਿਹਦੇ ਮਤਲਬ ਕੂੜਾ ਸਿੱਟਿਆ ਵਾ, ਤਾਂ ਤੁਸੀਂ ਸਟਾਇਆ ਜੀ ਇੱਥੇ? ਜਿੱਥੇ ਇੱਥੇ ਕੂੜਾ ਤੁਸੀਂ ਸਟਾਇਆ, ਇੱਥੇ ਬਾਹਰ ਜਿਹੜਾ ਪਿਆ ਪਾਰਕਿੰਗ ਦੇ ਵਿੱਚ ਚਿਕਨ ਦੀ ਵੇਸਟਿੰਗ ਆ, ਬਲੱਡ ਦੇ ਭਰੇ ਹੋਏ ਲੋਕ ਬੋਰੇ ਆ ਸਾਰਾ, ਉਹਦੀ ਸਾਰੀ ਸਮੈਲ ਮੇਰੀ ਵਰਕਸ਼ਾਪ ਦੇ ਪਿੱਛੇ ਆ ਰਹੀ ਹੈ।
ਆਉਂਦਾ ਬਾਊ ਵੀ ਇੱਥੇ ਪ੍ਰਵਾਸੀ ਤਾਂ ਪਹਿਲਾਂ ਕਹਿੰਦਾ ਸੀ।
ਭਾਜੀ, ਤੁਸੀਂ ਸੰਭਾਲਦੇ ਇੱਥੇ ਸਾਰਾ? ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣ ਲੱਗਾ।
ਹਾਂਜੀ।
ਆਹ ਦੇਖੋ ਪੱਤਰਕਾਰ ਸਾਹਿਬ, ਇੱਧਰ ਆਓ।
ਸੁਣੋ ਜੀ ਗੱਲ ਸੁਣੋ।
ਖੱਡਾ ਕੀਤਾ ਹੋਇਆ ਇਹਦੇ ਵਿੱਚ ਮੇਰੇ ਖਿਆਲ ਨਾਲ ਜੇ ਆਪਾਂ ਚਾਹੀਏ ਤੇ 5-7 ਬੰਦੇ ਦੱਬ ਸਕਦੇ ਆ।
ਕਿਹਦੇ ਕੋਲ?
ਦੇਖੋ ਜੀ, ਇਹਨੂੰ ਕਵਰ ਕਰੋ।
ਦੇਖ ਲਓ ਇਹਨੂੰ।
ਨਹੀਂ, ਇਹ ਬਣਾਇਆ ਬਰਸਾਤੀ ਪਾਣੀ ਵਾਸਤੇ ਬਣਾਇਆ। ਆਹ ਚੀਜ਼ਾਂ ਤਾਂ ਹੀ ਅੱਗੇ ਸਟਾਈਆਂ ਹੋਈਆਂ ਆਹ ਵਾਲਾ।
ਚਲੋ ਚਲੋ।
ਜਦੋਂ ਬਾਰਿਸ਼ ਦਾ ਪਾਣੀ ਇੱਥੇ ਖੜ ਜਾਂਦਾ ਨਾ, ਉਹਦੇ ਕਰਕੇ ਬਣਾਇਆ ਹੋਇਆ। ਖੱਡਾ ਹੋਰ ਪਾਣੀ ਵਿੱਚ
ਪਿਆ ਲੰਘ ਕੇ ਤੇ ਉੱਥੋਂ ਦੀ ਆਉਂਦਾ।
ਲੰਘ ਕੇ ਤਾਂ ਉੱਥੇ ਫਿਰ ਮੈਨੂੰ ਕਿਹਾ, ਮੈਂ ਕਿਹਾ ਨਹੀਂ ਸੁੱਟਣੀ, ਉਹ ਕਹਿੰਦਾ ਦੋ ਮੈਨੂੰ ਇਹ ਥੋੜੀ ਮੈਂ ਦੱਸਿਆ ਵੀ ਕਿੱਦਾਂ ਦਾ
ਯਾਰ ਏਦਾਂ ਤੁਹਾਡੇ ਤੋਂ ਬਗੈਰ ਕਿੱਦਾਂ ਅਗਲਾ ਸਿੱਟ ਦੇ।
ਹੁਣ ਇਹਦਾ ਜਿਹੜਾ ਜੁਰਮਾਨਾ ਹੋਊਗਾ ਨਾ ਵੱਡਾ ਕਾਰਪੋਰੇਸ਼ਨ ਦਾ, ਉਹ ਤੇਰੇ ਮਾਲਕ ਨੂੰ ਭਰਨਾ ਪਊਗਾ ਔਰ ਉਹਨੂੰ ਅਕਲ ਆਊਗੀ।
ਤੁਸੀਂ ਵੀ ਅੱਗੇ ਤੋਂ ਦੇਖ ਕੇ ਭੇਜੋਗੇ।
ਨਹੀਂ, ਮੈਨੂੰ ਉਹਨੇ ਭਾਜੀ ਇਹ ਚੀਜ਼ ਨਹੀਂ ਦੱਸੀ ਵੀ ਕਿੱਦਾਂ ਦਾ ਮਲਬਾ। ਮੈਨੂੰ ਕਹਿੰਦਾ ਮਲਬਾ, ਮੈਂ ਕਿਹਾ ਜਿੱਦਾਂ ਦਾ ਮਲਬਾ ਪਹਿਲਾਂ ਮਿੱਟੀ ਇੱਟਾਂ ਸੁੱਟਦਾ ਵੀ ਉਦਾਂ ਦਾ ਮਲਬਾ
ਕਿੱਥੇ ਰਹਿ ਗਿਆ ਬੰਦੇ ਨੂੰ। ਇਹਦੀ ਟਰਾਲੀ ਵੀ ਖੜੀ ਕਰਾ ਦੇਣ, ਰੋਕ ਇੱਥੇ।
ਰੁਕ ਜਾ ਓਏ। ਇੱਥੇ ਰੱਖ 2 ਮਿੰਟ।
ਇੱਧਰ ਰੁਕ ਜਾ, ਇੱਥੇ ਰੱਖ।
ਥੱਲੇ ਉਤਰ ਇੱਧਰ। ਕੂੜਾ ਅੰਦਰ ਸਟਾਈ ਜਾਂਦੇ ਫਿਰ।
ਇਹ ਉਹ ਲੈ ਕੇ ਆਏ ਕੱਲ, ਭਈਆ ਸੁੱਟ ਕੇ ਗਿਆ ਜੀ।
ਕੱਲ ਦਾ ਬੜੀ ਭਈਏ ਕੱਲ ਦਾ। ਦੇਖੋ, ਮੇਰੀ ਗੱਲ ਸੁਣੋ, ਆ ਵੀ ਤੁਹਾਡਾ ਕੂੜਾ ਪਿਆ।
ਕੱਲ ਹੀ ਸ਼ਾਮੀ ਆ, ਕੱਲ ਸ਼ਾਮੀ ਇਹ ਸੁੱਟ ਕੇ ਗਿਆ ਜੀ।
ਕਿਹੜਾ ਭਈਆ ਆ ਗਿਆ ਤੁਹਾਡੇ ਜਿਹੜਾ?
ਹੁਣ ਭਈਏ ਦਾ ਆਪਾਂ
ਇਹ ਨਿਕਲੀਆਂ ਇਸੇ ਵਜ੍ਹਾ ਨਾਲ ਨਿਕਲੀਆਂ ਗੱਡੀ ਚੋਂ।
ਹੋਰ ਭਾਜੀ, ਇੱਧਰ ਵੀ ਨਿਕਲਣੀ ਆ, ਤੁਹਾਡੇ ਵਾਲੇ ਪਾਸੇ ਵੀ ਨਿਕਲਣੀ ਆ, ਬੰਦਾ ਟੱਪ ਜਾਂਦਾ, ਫਿਰ ਉਸ ਹਿਸਾਬ ਨਾਲ ਕਰਾਂਗੇ।
ਉਹੀ ਉਧਰੋਂ ਟੱਪ ਕੇ ਇੱਧਰ ਆ ਜਾਂਦੇ, ਇੱਧਰੋਂ ਟੱਪ ਕੇ ਉੱਧਰ ਨਿਕਲ।
ਇਹਦੀ ਸਾਰੀ ਸਮੈਲ ਭੈਣ ਚ ਪਿੱਛੇ ਆ ਰਹੀ।
ਨਹੀਂ, ਚੁਕਾ ਦੇ, ਚੁਕਾ ਦੇ, ਉਹਨੂੰ ਕਿਹਾ ਆ।
ਨਹੀਂ, ਚੁਕਾਣਾ ਨਹੀਂ, ਉਹਨੂੰ ਬੁਲਾਓ, ਕਿੱਥੇ ਭਈਆ ਕਿਹੜਾ ਉਹ?
ਹੁਣੇ ਬੁਲਾਓ ਉਹਨਾਂ ਨਾਲ ਗੱਲ ਹੋਈ ਗਿਆ ਉੱਧਰ।
ਭਈਏ ਨੂੰ ਬੁਲਾਓ ਇੱਥੇ।
ਟਰਾਲੀ ਇੱਕ ਟਰਾਲੀ ਇੱਕ ਕੁੜੀ ਆ, ਟਰਾਲੀ ਕਿੰਨੇ ਵੀ।
ਉਹ ਵੀ ਕਹਿੰਦੇ ਕੱਲ ਆਏ, ਕੱਲ ਦੇ ਇੰਨੇ ਕੁੜੇ ਇੱਕ ਦਿਨ ਕਿੱਦਾਂ ਆ ਗਏ?
ਕੱਲ ਹੀ ਸ਼ਾਮੀ ਸੁੱਟ ਕੇ ਗਿਆ। ਹਾਂਜੀ।
ਇਹ ਭਾਈ ਤੁਹਾਡੇ ਪਰਸਨਲ?
ਨਹੀਂ, ਇਹ ਤਾਂ ਪਾਉ ਉਹਨਾਂ ਦੀ, ਯੋਗੇਸ਼ ਅਗਰਵਾਲ ਜੀ। ਹਾਂ, ਉਹਨਾਂ ਦੀ।
ਉਹਨਾਂ ਨੂੰ ਪੁੱਛੋ ਫਿਰ, ਕਿਉਂਕਿ ਕੂੜੇ ਦੀ ਗੱਡੀ ਅੰਦਰ ਸੁੱਟਣੀ ਆਪਾਂ।
ਤੁਹਾਨੂੰ ਲੱਸੀ ਪਾਣੀ ਲੱਗਿਆ ਹੋਣਾ।
ਨਹੀਂ।
जो बोरियां पड़ी हुई हैं, ब्लीडिंग वालियां बोरियां हैं।
वो ही कचरा है, वो जो उसमें भरा हुआ है।
ਕੌਣ ਕਹਤਾ ਕਚਰਾ? ਭਾਜੀ, ਤੁਸੀਂ ਦੇਖਿਆ ਕਿੰਨੀ ਸਮੈਲ ਹੈਗੀ ਆ?
ਨਹੀਂ, ਹੈਗੀ ਗਲਤੀ ਹੈ ਜੀ।
ਕੀ ਕਚਰਾ ਕੀ ਹੈ? ਕਚਰਾ ਵਾ ਜਾਂ ਮਤਲਬ ਕੂੜਾ?
ਨਹੀਂ, ਕੂੜਾ ਹੀ ਹੈ ਜੀ ਉਹ।
ਐਦਾਂ ਤਾਂ ਤੂੰ ਕਿਹੜੀ ਮਰਜ਼ੀ ਕਿਸੇ ਦੇ ਬੰਦੇ ਦੀ ਲਾਸ਼ ਲੈ ਕੇ ਇੱਥੇ ਸੱਟ ਦੇਗਾ।
ਉਹ ਕਹਿੰਦਾ ਮੈਂ ਗਲਤ ਕੰਮ, ਗਲਤੀ ਉਹਨੂੰ ਜਿਹੜੀ ਸਹੀ ਉਹਨੂੰ ਜੋ ਕੋਈ ਨਹੀਂ ਕਰਨ ਦਾ।
ਇਹ ਕਿਆ ਹੈ?
ਇਹ ਪੇਠੇ ਵਾਲਾ ਫੈਕਟਰੀ ਸੀਗਾ ਚੁੰਗੀ ਤੇ, ਉਦੋਂ ਚੁਕਾਇਆ ਸੀਗਾ।
नहीं, कब का चक्का हुआ?
ये कल शाम का चुका था 4 बजे का।
यहाँ जे सरकारी डंप है?
नहीं वो जी, प्राइवेट वो पार्किंग है वो जी।
हाँ, पार्किंग में कूड़ा फेंक सकते हो आप?
वो
इसमें क्या क्या देखा आपने?
नहीं वो जी, नहीं देखा से वो जी।
कितने पैसे लिए थे उससे? तो यहाँ पर फेंकने के लिए कितने पैसे दिए आपने?
1000 रुपया ट्राली रहते थे वो जी, वहाँ से उठा।
अच्छा, तो कहीं मर्जी कूड़ा फेंक दो।
नहीं मुझे गलती हो गई, मुझे उठा लेते मुझे।
नहीं, गलती हो गया है, खुदा ना खास्ता।
ਔਰ ਜਿਹੜੀ ਸਮੈਲ ਆ, ਗੰਦਗੀ ਆ, ਵਰਕਸ਼ਾਪ ਦੇ ਅੰਦਰ ਤੱਕ ਆ ਰਹੀ।
ਉਹ ਭਈਆ ਨੂੰ ਬੁਲਾਓ, ਭਈਆ ਨੂੰ।
ਇਹ ਹੁਣ ਸਾਨੂੰ ਕੀ ਪਤਾ, ਅਸੀਂ ਤਾਂ ਸਵੇਰੇ ਸਵੇਰੇ ਜਦੋਂ ਆਪਣੇ ਦਫ਼ਤਰ ਆਏ ਆ, ਅਸੀਂ ਜਦੋਂ ਆਏ ਤਾਂ ਦੇਖਿਆ ਸਮੈਲ ਹੀ ਸਮੈਲ ਅੰਦਰ ਫੈਲੀ ਹੋਈ, ਇਦਾਂ ਵੀ ਜਿੱਦਾਂ ਕੋਈ ਜਾਨਵਰ ਮਰੇ।
ਪਿਛਲੇ ਪਾਸੇ ਤਾਂ ਆਪਣੇ ਚਾਰਾ ਮੰਡੀ ਹੁੰਦੀ ਸੀ ਪਹਿਲਾਂ।
ਚਾਰਾ ਮੰਡੀ ਉਹੀ ਦੀਵਾਰ ਆਪਣੇ ਨਾਲ ਲੱਗਦੀ ਆ। ਉੱਥੇ ਇਸ ਟਾਈਮ ਇਹ ਹਾਲਾਤ ਆ, ਹੁਣ ਸਾਨੂੰ ਨਹੀਂ ਪਤਾ ਵੀ ਉਹ ਕੂੜਾ ਵਾ ਕਿ ਉਹਦੇ ਵਿੱਚ ਲਾਸ਼ ਆ। ਠੀਕ ਹੈ ਨਾ? ਤੇ ਮੈਂ ਮੇਅਰ ਨੂੰ ਕੀਤਾ ਫੋਨ, ਮੇਅਰ ਨੂੰ ਆਇਆ ਤੁਹਾਡਾ ਫੋਨ?
ਨਹੀਂ, ਮੈਨੂੰ ਮੇਅਰ ਸਾਹਿਬ ਨੇ ਵੀ ਫੋਨ ਕੀਤਾ ਕਿ ਵੀ ਮੈਂ ਹਸਪੀਟਲ ਇੱਥੇ ਜਾਣਾ ਸ਼੍ਰੀਮਾਨ ਇਹ ਕੀਤਾ। ਮੈਂ ਕਿਹਾ ਜੀ ਮੈਂ ਤਾਂ ਬਾਅਦ ਚੋਂ ਕਰਦਾ ਗੱਲ।
ਤੁਸੀਂ ਮੈਨੂੰ ਇੱਕ ਚੀਜ਼ ਦੱਸੋ, ਜੇ ਇਹ ਗੱਲ ਆ, ਮੈਂ ਬਰਿਆਣੇ ਵਾਲੀਆਂ ਗੱਡੀਆਂ ਸਾਰੀਆਂ ਇੱਥੇ ਬੁਲਾ ਲੈਣੀਆਂ ਤੇ ਇੱਥੇ ਸਟਾਉਣੀਆਂ ਮੈਂ ਬਰਿਆਣੇ ਦੀਆਂ ਗੱਡੀਆਂ।
ਕੋਈ ਗੱਲ ਨੀ, ਆਪਾਂ ਦੇਖ ਲੈਂਦੇ।
ਨਹੀਂ, ਦੇਖਣਾ ਨਹੀਂ, ਤੁਸੀਂ ਆਪ ਦੀ ਟੀਮ ਇੰਸਪੈਕਟਰ ਲੈ ਕੇ ਸਾਰੇ ਆਓ, ਇਹਨਾਂ ਦਾ ਚਲਾਨ ਕੱਟੋ ਤੇ ਜਿਹੜੀ ਬਣਦੀ ਕਾਰਵਾਈ ਇਹਨਾਂ ਦੇ ਇਹਦੇ ਮਾਲਕ ਤੇ ਕਰੋ।
ਇਹ ਪਲਾਟ ਹੈ ਕਿ ਸਰਕਾਰੀ ਪ੍ਰਾਈਵੇਟ?
ਪ੍ਰਾਈਵੇਟ ਆ ਪਲਾਟ।
ਪ੍ਰਾਈਵੇਟ ਪਲਾਟ ਹੈ।
ਹਾਂ।
ਕੋਈ ਮੈਂ ਕਰਦਾ।
ਇੱਥੇ ਜਿਹੜੀ ਚਿਕਨ ਦੀ ਕਟਿੰਗ ਆ, ਇਹਨਾਂ ਨੇ ਸਿੱਟੀ ਪਈ, ਇਹਦੀ ਜਿਹੜੀ ਸਮੈਲ ਆ ਉਹ ਆਪਣੀ ਵਰਕਸ਼ਾਪ ਦੇ ਅੰਦਰ ਆ ਰਹੀ। ਸਮੈਲ ਵੀ ਇੰਨੀ ਆ ਰਹੀ ਹੈ ਕਿ ਬਹੁਤ ਜ਼ਿਆਦਾ। ਹੁਣ ਮੈਂ ਪੱਤਰਕਾਰ ਤੇ ਆਪਣੇ ਸਾਰੇ ਭਰਾ ਲੈ ਕੇ ਇੱਥੇ ਮੈਂ ਬੈਕ ਸਾਈਡ ਤੇ ਆਇਆ ਤੇ ਇੱਥੇ ਕੂੜਾ ਹੀ ਬਹੁਤ ਸੁੱਟਿਆ ਹੋਇਆ, ਸਾਰੀ ਵੇਸਟਿੰਗ ਪਈ ਹੈ। ਤੇ ਜੇ ਡੈਂਪ ਵਾ ਤਾਂ ਸਾਨੂੰ ਦੱਸੋ, ਅਸੀਂ ਵੀ ਕੂੜਾ ਇੱਥੇ ਸਿੱਟ ਦਿੰਦੇ, ਹਰਿਆਣੇ ਗੱਡੀਆਂ ਨਹੀਂ ਜਾ ਰਹੀਆਂ।
ਇਹਨੂੰ ਆਪਣੇ ਲਾਓ ਕੋਈ ਇੱਕ ਅੱਧੇ ਬੰਦੇ ਦੀ ਡਿਊਟੀ ਲਾ ਕੇ ਇਹਨੂੰ ਕਲੀਅਰ ਕਰਾਈਏ ਔਰ ਚਲਾਨ ਕੱਟਣਾ ਸ਼ੁਰੂ ਕਰੀਏ।
ਸਰ, ਤੁਸੀਂ ਸਭ ਤੋਂ ਪਹਿਲਾਂ ਜਿਹੜੀ ਇਹ ਦੇਖੋ ਜੀ, ਇੱਕ ਮਿੰਟ।
ਏਰੀਆ ਦਾ ਇੰਸਪੈਕਟਰ ਕੌਣ ਹੈ?
ਨਹੀਂ, ਤੁਹਾਡੀ ਤੈਅ ਵੀ ਜਿਹੜੀ ਤੁਹਾਡੇ ਕੋਲ ਨਹੀਂ ਆਉਂਦੀ?
ਟੈਬ ਜਿਹੜੇ ਨਹੀਂ ਕੰਮ।
ਹਾਂ।
ਇਹ ਹੈਲਥ ਦਾ ਕੰਮ ਹੈ।
ਹੈਲਥ ਦਾ ਕੰਮ ਆ ਸਰ, ਇਹ ਹੈਲਥ ਦਾ ਕੰਮ ਆ ਜੀ, ਡਾਕਟਰ ਸ਼੍ਰੀ ਨੂੰ ਪੁੱਛੋ।
ਮੈਂ ਕਰਦਾ ਪਤਾ, ਲਾਓ।
ਠੀਕ ਹੈ ਨਾ ਜੀ, ਇੱਥੇ ਭੇਜੋ ਟੀਮ ਸਾਰੀ ਇੱਥੇ।
ਹਾਂਜੀ ਭਾਜੀ, ਆ ਕਾਰਪੋਰੇਸ਼ਨ ਤੋਂ ਆਏ ਭਾਜੀ, ਹੁਣ ਕਰਿਓ ਗੱਲ ਮੜੀ।
ਹੈਲੋ, ਇਹ ਪਾਰਕਿੰਗ ਭਾਈ ਤੁਹਾਡੀ ਹੈ? ਇਹ ਇੱਥੇ ਬਾਹਰ ਜਿਹੜੇ ਮਤਲਬ ਕੂੜਾ ਸੁੱਟਿਆ ਵਾ, ਤਾਂ ਤੁਸੀਂ ਸਟਾਇਆ ਜੀ ਇੱਥੇ? ਜਿੱਥੇ ਇੱਥੇ ਕੂੜਾ ਤੁਸੀਂ ਸਟਾਇਆ, ਇੱਥੇ ਬਾਹਰ ਜਿਹੜਾ ਪਿਆ ਪਾਰਕਿੰਗ ਦੇ ਵਿੱਚ ਚਿਕਨ ਦੀ ਵੇਸਟਿੰਗ ਆ, ਬਲੱਡ ਦੇ ਭਰੇ ਹੋਏ ਲੋਕ ਬੋਰੇ ਆ ਸਾਰਾ, ਉਹਦੀ ਸਾਰੀ ਸਮੈਲ ਮੇਰੀ ਵਰਕਸ਼ਾਪ ਦੇ ਪਿੱਛੇ ਆ ਰਹੀ ਹੈ।
ਆਉਂਦਾ ਬਾਊ ਵੀ ਇੱਥੇ ਪ੍ਰਵਾਸੀ ਤਾਂ ਪਹਿਲਾਂ ਕਹਿੰਦਾ ਸੀ।
ਭਾਜੀ, ਤੁਸੀਂ ਸੰਭਾਲਦੇ ਇੱਥੇ ਸਾਰਾ? ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣ ਲੱਗਾ।
ਹਾਂਜੀ।
ਆਹ ਦੇਖੋ ਪੱਤਰਕਾਰ ਸਾਹਿਬ, ਇੱਧਰ ਆਓ।
ਸੁਣੋ ਜੀ ਗੱਲ ਸੁਣੋ।
ਖੱਡਾ ਕੀਤਾ ਹੋਇਆ ਇਹਦੇ ਵਿੱਚ ਮੇਰੇ ਖਿਆਲ ਨਾਲ ਜੇ ਆਪਾਂ ਚਾਹੀਏ ਤੇ ਪੰਜ ਸੱਤ ਬੰਦੇ ਦੱਬ ਸਕਦੇ ਆ।
ਕਿਹਦੇ ਕੋਲ?
ਦੇਖੋ ਜੀ, ਇਹਨੂੰ ਕਵਰ ਕਰੋ।
ਦੇਖ ਲਓ ਇਹਨੂੰ।
ਨਹੀਂ, ਇਹ ਬਣਾਇਆ ਬਰਸਾਤੀ ਪਾਣੀ ਵਾਸਤੇ ਬਣਾਇਆ। ਆਹ ਚੀਜ਼ਾਂ ਤਾਂ ਹੀ ਅੱਗੇ ਸਟਾਈਆਂ ਹੋਈਆਂ ਆਹ ਵਾਲਾ।
ਤੇ ਜਦੋਂ ਬਾਰਿਸ਼ ਦਾ ਪਾਣੀ ਇੱਥੇ ਖੜ ਜਾਂਦਾ ਨਾ, ਉਹਦੇ ਕਰਕੇ ਬਣਾਇਆ ਹੋਇਆ ਬਾਰਿਸ਼ ਦਾ ਪਾਣੀ ਵਿੱਚ ਚੱਲ
ਪਿਆ ਲੰਘ ਕੇ ਤੇ ਉੱਥੋਂ ਦੀ ਆਉਂਦਾ।
ਲੰਘ ਕੇ ਤਾਂ ਉੱਥੇ ਫਿਰ ਮੈਨੂੰ ਕਿਹਾ, ਮੈਂ ਕਿਹਾ ਨਹੀਂ ਸੁੱਟਣੀ, ਉਹ ਕਹਿੰਦਾ ਦੋ ਮੈਨੂੰ ਇਹ ਥੋੜੀ ਦੱਸਿਆ ਵੀ ਕਿੱਦਾਂ ਦਾ ਆ।
ਯਾਰ ਏਦਾਂ ਥੋੜੀ ਹੁੰਦਾ, ਤੁਹਾਡੇ ਤੋਂ ਬਗੈਰ ਕਿੱਦਾਂ ਅਗਲਾ ਸਿੱਟ ਦੇ।
ਹੁਣ ਇਹਦਾ ਜਿਹੜਾ ਜੁਰਮਾਨਾ ਹੋਊਗਾ ਨਾ ਵੱਡਾ ਕਾਰਪੋਰੇਸ਼ਨ ਦਾ, ਉਹ ਤੇਰੇ ਮਾਲਕ ਨੂੰ ਭਰਨਾ ਪਊਗਾ ਔਰ ਉਹਨੂੰ ਅਕਲ ਆਊਗੀ।
ਤੁਸੀਂ ਵੀ ਅੱਗੇ ਤੋਂ ਦੇਖ ਕੇ ਭੇਜੋਗੇ।
ਨਹੀਂ, ਮੈਨੂੰ ਉਹਨੇ ਭਾਜੀ ਇਹ ਚੀਜ਼ ਨਹੀਂ ਦੱਸੀ ਵੀ ਕਿੱਦਾਂ ਦਾ ਮਲਬਾ। ਮੈਨੂੰ ਕਹਿੰਦਾ ਮਲਬਾ, ਮੈਂ ਕਿਹਾ ਜਿੱਦਾਂ ਦਾ ਮਲਬਾ ਪਹਿਲਾਂ ਮਿੱਟੀ ਇੱਟਾਂ ਸੁੱਟਦਾ ਵੀ ਉਦਾਂ ਦਾ ਮਲਬਾ
ਪੁੱਛੋ ਉਹਨੂੰ ਕਿੱਥੇ ਲੈ ਗਿਆ ਬੰਦੇ ਨੂੰ। ਇਹਦੀ ਟਰਾਲੀ ਵੀ ਖੜੀ ਕਰਾ ਦੇਣ, ਰੋਕ ਇੱਥੇ।
ਰੁਕ ਜਾ ਓਏ।
ਇੱਧਰ ਰੁਕ ਜਾ, ਇੱਥੇ ਰੱਖ।
ਥੱਲੇ ਉਤਰ ਇੱਧਰ। ਕੂੜਾ ਅੰਦਰ ਸਟਾਈ ਜਾਂਦੇ ਫਿਰ।
ਇਹ ਉਹ ਲੈ ਕੇ ਆਏ ਕੱਲ, ਭਈਆ ਸੁੱਟ ਕੇ ਗਿਆ ਜੀ।
ਕੱਲ ਦਾ ਥੋੜੀ ਭਈਏ ਕੱਲ ਦਾ। ਦੇਖੋ, ਮੇਰੀ ਗੱਲ ਸੁਣੋ, ਆ ਵੀ ਤੁਹਾਡਾ ਕੂੜਾ ਪਿਆ।
ਕੱਲ ਹੀ ਸ਼ਾਮੀ ਆ, ਕੱਲ ਸ਼ਾਮੀ ਇਹ ਸੁੱਟ ਕੇ ਗਿਆ ਜੀ।
ਇੱਧਰ ਆਓ।
ਹੁਣ ਭਈਏ ਦਾ ਆਪਾਂ
ਇਹ ਨਿਕਲੀਆਂ ਇਸੇ ਵਜ੍ਹਾ ਨਾਲ ਨਿਕਲੀਆਂ ਗੱਡੀ ਚੋਂ।
ਹੋਰ ਭਾਜੀ, ਇੱਧਰ ਵੀ ਨਿਕਲਣੀ ਆ, ਤੁਹਾਡੇ ਵਾਲੇ ਪਾਸੇ ਵੀ ਨਿਕਲਣੀ ਆ, ਬੰਦਾ ਟੱਪ ਜਾਂਦਾ ਫਿਰ ਉਸ ਹਿਸਾਬ ਨਾਲ ਕਰਾਂਗੇ।
ਉਹੀ ਉਧਰੋਂ ਟੱਪ ਕੇ ਇੱਧਰ ਆ ਜਾਂਦੇ, ਇੱਧਰੋਂ ਟੱਪ ਕੇ ਉੱਧਰ ਨਿਕਲਦਾ।
ਤੇ ਮੈਂ ਦਫ਼ਤਰ ਆ। ਇਹਦੀ ਸਾਰੀ ਸਮੈਲ ਭੈਣ ਚ ਪਿੱਛੇ ਆ ਰਹੀ।
ਨਹੀਂ, ਚੁਕਾ ਦੇ, ਚੁਕਾ ਦੇ, ਉਹਨੂੰ ਕਿਹਾ ਆ।
ਨਹੀਂ, ਚੁਕਾਣਾ ਨਹੀਂ, ਉਹਨੂੰ ਬੁਲਾਓ, ਕਿੱਥੇ ਭਈਆ ਕਿਹੜਾ ਉਹ?
ਹੁਣੇ ਬੁਲਾਓ ਉਹਨਾਂ ਨਾਲ ਗੱਲ ਹੋਈ ਗਿਆ ਉੱਧਰ।
ਭਈਏ ਨੂੰ ਬੁਲਾਓ ਇੱਥੇ।
ਟਰਾਲੀ ਇੱਕ ਟਰਾਲੀ ਇੱਕ ਥੋੜੀ ਆ, ਟਰਾਲੀ ਕਿੰਨੇ
ਆ ਬੋਲ।
ਕਿੰਨੇ ਕੱਲ ਆਏ, ਕੱਲ ਦੇ ਇੰਨੇ ਕੁੜੇ ਇੱਕ ਦਿਨ ਕਿੱਦਾਂ ਆ ਗਏ?
ਕੱਲ ਹੀ ਸ਼ਾਮੀ ਸੁੱਟ ਕੇ ਗਿਆ। ਹਾਂਜੀ।
ਇਹ ਭਾਈ ਤੁਹਾਡੇ ਪਰਸਨਲ?
ਨਹੀਂ, ਇਹ ਤਾਂ ਪਾਉ ਉਹਨਾਂ ਦੀ, ਹਾਂ, ਯੋਗੇਸ਼ ਅਗਰਵਾਲ ਜੀ, ਹਾਂ, ਉਹਨਾਂ ਦੀ।
ਉਹਨਾਂ ਨੂੰ ਪੁੱਛੋ ਫਿਰ, ਕਿਉਂਕਿ ਕੂੜੇ ਦੀ ਗੱਡੀ ਉਹਨਾਂ ਨੂੰ ਸੁੱਟਣੀ ਆਪਾਂ।
ਤੁਹਾਨੂੰ ਲੱਸੀ ਪਾਣੀ ਲੱਗਿਆ ਹੋਣਾ।
ਨਹੀਂ, ਕੁਛ ਨਹੀਂ।